faridkot police ਨੇ ਪੰਜ ਪਿਸਟਲ ਬਰਾਮਦ ਮਾਮਲੇ 'ਚ ਤਿੰਨ ਦੋਸ਼ੀਆਂ ਨੂੰ ਕੀਤਾ ਕਾਬੂ। ਹਨੇਰੇ ਦਾ ਫਾਇਦਾ ਉਠਾ ਕੇ ਭੱਜੇ ਸੀ ਇਹ ਨੌਜਵਾਨ। faridkot ਪੁਲਸ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ਼ੱਕੀ ਵਹੀਕਲਾਂ ਨੂੰ ਰੋਕ ਕੇ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਤਹਿਤ ਪਿਛਲੇ ਦਿਨੀ ਪਿੰਡ ਪੱਕਾ ਦੇ ਬੱਸ ਸਟੈਂਡ ਕੋਲ ਤਲਾਸ਼ੀ ਮੁਹਿੰਮ ਦੌਰਾਨ ਦੋ ਨੌਜਵਾਨ, ਜਿਨ੍ਹਾਂ ਕੋਲ ਇੱਕ ਅਟੈਚੀ ਫੜਿਆ ਹੋਇਆ ਸੀ, ਜਦੋਂ ਪੁਲਿਸ ਪਾਰਟੀ ਇਹਨਾਂ ਨੌਜਵਾਨਾਂ ਨੂੰ ਚੈੱਕ ਕਰਨ ਲੱਗੀ ਤਾਂ ਹਨੇਰੇ ਦਾ ਫਾਇਦਾ ਉਠਾ ਕੇ ਇਹ ਨੌਜਵਾਨ ਅਟੈਚੀ ਸੁੱਟ ਕੇ ਫਰਾਰ ਹੋ ਗਏ। ਜਦੋਂ ਪੁਲਿਸ ਵੱਲੋਂ ਅਟੈਚੀ ਨੂੰ ਚੈੱਕ ਕੀਤਾ ਤਾਂ ਉਸ ਵਿੱਚੋਂ ਕੱਪੜਿਆਂ ਦੇ ਥੱਲੇ ਪੰਜ ਪਿਸਟਲ, ਦੋ ਮੈਗਜ਼ੀਨ ਖਾਲੀ ਬਰਾਮਦ ਹੋਏ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਅੱਜ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸੇ ਮਾਮਲੇ ਸੰਬੰਧੀ ਅੱਜ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ faridkot ਦੇ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਇੱਕ ਜਿਹੜਾ ਇੱਕ FIR register ਹੋਈ ਹੈ faridkot police ਵੱਲੋਂ ਵੀ, ਜਿਹਦੇ 'ਚ ਇੱਕ ਇਹ ਕੇਸ ਹੈ ਕਿ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਵਨ ਪਰਸਨ is missing ਔਰ ਹੋ ਸਕਦਾ ਹੈ ਕਿ ਉਹਦਾ ਕੋਈ ਕਿਸੇ ਨੇ ਕਿਡਨੈਪ ਕਰਕੇ ਹੋ ਸਕਦਾ ਹੈ ਕਿ ਕੁਝ ਨੁਕਸਾਨ ਨਾ ਕੀਤਾ ਹੋ। ਇਹਦੇ ਨਾਲ ਇੱਕ ਹੋਰ ਜਿਹੜੀ ਧਿਆਨ ਦੇਣ ਯੋਗ ਗੱਲ ਹੈ ਕਿ ਉਹ 'ਚ ਇੱਕ ਮੈਸੇਜ ਬਹੁਤ ਵਾਇਰਲ ਹੋਇਆ ਸੀ ਗਰੁੱਪਸ 'ਚ, ਜਿਸਸੇ ਦੋ ਰਿਲੀਜਨਸ ਦੇ ਵਿੱਚ ਜਿਹੜੀ ਧਾਰਮਿਕ ਭਾਵਨਾਵਾਂ ਹੈਗੀਆਂ ਉਹ ਭੜਕਣ ਦੀ ਸਾਨੂੰ ਅੰਦੇਸ਼ਾ ਸੀ। ਸੋ ਉਸ ਕੇਸ 'ਚ ਵੀ faridkot police ਨੇ, again led by our SPD Jasmeet ji, ਉਹਨਾਂ ਨੇ ਬਹੁਤ ਇੱਕ ਅੱਛਾ ਕੰਮ ਕਰਦੇ ਹੋਏ ਇਹ ਸਾਰਾ ਕੇਸ ਕਰੈਕ ਕੀਤਾ। ਔਰ ਇਹਦੇ ਨਾਲ ਨਾਲ ਜਿਹੜਾ ਉਹ ਬੰਦਾ ਸੀ ਜਿਹਦੀ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਉਹਦਾ ਕੋਈ ਨੁਕਸਾਨ ਨਾ ਹੋਇਆ, ਜਦੋਂ ਅਸੀਂ ਪ੍ਰੋਪਰ ਵੈਰੀਫਿਕੇਸ਼ਨ ਕੀਤਾ ਤਾਂ that person was ultimately rounded up. ਇਹਦੇ ਵਿੱਚ ਮਲਟੀਪਲ ਰੇਡਸ ਹੋਈਆਂ ਹੈਗੀਆਂ ਔਰ ਫਾਈਨਲੀ ਸਾਨੂੰ ਇਹੀ ਪਤਾ ਚੱਲਿਆ ਕਿ ਇਹ ਜਿਹੜਾ ਬੰਦਾ ਕਿਡਨੈਪਡ ਸੀ ਉਹਨੇ ਹੀ ਆਪਣਾ ਇੱਕ ਪੂਰਾ ਇੱਕ ਐਪੀਸੋਡ ਉਹਨੇ ਆਰਕੈਸਟਰੇਟ ਕੀਤਾ ਤੇ ਉਹਨੇ ਆਪਣੀ ਹੀ ਕਿਡਨੈਪਿੰਗ ਫੇਕ ਕਰਦੇ ਹੋਏ ਔਰ ਫਾਈਨਲੀ ਇਹ ਸਾਰਾ ਮਸਲਾ ਇਹਨੇ ਕੀਤਾ। ਇਹ 'ਚ ਇਹਦਾ ਮੇਨ ਮੋਟਿਵ ਸੀ ਕਿ ਇਹਨੇ ਪੈਸਾ ਜਿਹੜਾ ਸੀ ਉਹ ਡੇਰੇ ਵਾਲੇ ਜਿਹੜੇ ਬਾਬਾ ਸੀ ਉਹਨਾਂ ਕੋਲੋਂ ਇਹਨੇ ਗਬਨ ਕੀਤਾ ਸੀ over a period of several months ਔਰ ਇਹ ਹੁਣ ਇਹ ਦਿਖਾਣਾ ਚਾਹੁੰਦਾ ਸੀ ਕਿ he has been harmed and then ਫਿਰ ਤਾਂ ਕਿ ਉਸਕੋ ਪੈਸੇ ਨਾ ਵਾਪਸ ਦੇਣੇ ਪਏ। ਸੋ ਇਸ ਕੇਸ 'ਚ ਵੀ faridkot police ਨੇ ਨਾ ਹੀ ਸਿਰਫ ਇੱਕ ਚੈਲੰਜਿੰਗ ਕੇਸ ਕੋ ਫੇਸ ਕੀਤਾ, ਪੀਸ ਐਂਡ ਹਾਰਮਨੀ ਮੇਨਟੇਨ ਕਰਨ 'ਚ ਵੀ ਬਹੁਤ ਇੱਕ ਵੱਡੀ ਭੂਮਿਕਾ ਨਿਭਾਈ।
ਬੰਦਾ ਕੌਣ ਸੀ ਜੀ, ਕਿਹੜੇ ਡੇਰੇ ਨਾਲ ਇਹਦੇ ਸੰਬੰਧ ਸੀਗੇ?
ਜੀ, ਇਹ ਜਿਹੜਾ ਬੰਦਾ ਸੀ ਇਹਦਾ ਨਾਮ ਹੈ ਕਰਮਵੀਰ ਸਿੰਘ ਔਰ ਇਹ ਤਰਨਤਾਰਨ ਦਾ ਇੱਕ ਡੇਰਾ ਸੀ ਉਹਦੇ ਨਾਲ ਸੰਬੰਧ ਰੱਖਦਾ ਸੀ। ਇਹ faridkot ਨਾਲ ਇਵੇਂ ਜੁੜਿਆ ਕਿਉਂਕਿ ਇਹਦੀ ਜਿਹੜੀ ਗੱਡੀ ਸੀ ਉਹ ਇੱਥੋਂ ਰਿਕਵਰ ਹੋਈ ਸੀ, ਇੱਕ ਪਾਣੀ ਦਾ ਜਿਹੜਾ ਇੱਕ ਤਲਾਬ ਹੁੰਦਾ ਹੈ ਉਹ 'ਚ ਅੱਧੀ ਡਿੱਗੀ ਹੋਈ। ਸੋ ਅੰਦੇਸ਼ਾ ਇਹੀ ਸੀ ਕਿ ਇਹਦਾ ਕੋਈ ਨੁਕਸਾਨ ਨਾ ਹੋ ਗਿਆ, ਉਧਰੋਂ ਇੱਧਰ ਆਇਆ ਸੀ।